ਲੋ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਦੋ ਐਚਐਫ ਦਿਖਾਉਂਗਾ, ਜਮਾ ਘਰ ਦੀਆਂ, ਆਮ ਜ਼ਿਮੀਦਾਰ ਬੰਦੇ ਦੀਆਂ। ਜਿਹੜੀ ਦੋਸਤੋ 1 ਨੰਬਰ ਤੇ ਹੈ, 26-27 ਦਿਨਾਂ ਦੀ ਗੱਭਣ ਆ ਤੇ ਦੁੱਧ ਬਾਈ ਕਹਿੰਦਾ 14 ਤੋਂ 15 ਕਿਲੋ ਤਿਆਰ ਹੈ ਇਹਦੇ ਥੱਲੇ। ਤੇ ਜਿਹੜੀ ਦੇ ਦੋਸਤੋ ਛੋਟੇ ਛੋਟੇ ਸਿੰਗ ਦਿਖ ਰਹੇ ਆ, ਜੋ ਵੀ ਠੰਡੀ ਸੀਲ ਬਿਲਕੁਲ, ਤੇ ਉਹਦੇ ਸੂਣ ਦੇ 10 ਕੁ ਦਿਨ ਰਹਿੰਦੇ ਆ। ਬਾਕੀ ਕਿਸੇ ਵੀ ਭਰਾ ਨੇ ਆਪਣੇ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਨੰਬਰ ਚੱਲੀ ਜਾਂਦਾ ਜਗਮੀਤ ਸਿੰਘ, 7529000631। ਬਾਕੀ ਦੋਨਾਂ ਦੀ ਡਿਟੇਲ ਤੁਹਾਡੀ ਬਾਈ ਨਾਲ ਗੱਲਬਾਤ ਕਰਾ ਕੇ ਸਾਰੀ ਉਹਨਾਂ ਤੋਂ ਪੁੱਛਦੇ ਆ। ਸਾਰੇ ਵੀਰਾਂ ਦਾ ਧੰਨਵਾਦ, ਬਣੇ ਰਹੋ ਵੀਡੀਓ 'ਚ। ਸਵਾਗਤ ਆ ਦੋਸਤੋ Ronak dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਵੀਡੀਓ ਆ, ਇਹਦੇ 'ਚ ਤੁਹਾਨੂੰ ਆਪਾਂ ਦੋ ਵਹਿੜਾਂ ਦਿਖਾਵਾਂਗੇ। ਜਿਹੜੀ ਕੋਲੇ ਉਹ ਬਾਈ ਖੜਾ ਗਾ, ਉਹ ਤਾਂ ਹੈਗੀ ਆ ਭਲੂਣ ਬਾਈ, ਹਜੇ ਸੂਣ 'ਚ 8 ਤੋਂ 10 ਦਿਨ ਬਾਕੀ ਆ ਉਹਦੇ, ਹਨਾ? 10 ਕੁ ਦਿਨ ਹੀ ਰਹਿੰਦੇ ਆ, 10 ਕੁ ਦਿਨ ਬਾਈ ਉਹਦੇ ਰਹਿੰਦੇ ਆ। ਤੇ ਜਿਹੜੀ ਆਹ ਆ ਗਈ, ਕਿੰਨੇ ਟਾਈਮ ਦੀ ਗੱਭਣ ਆ
ਇਹ?
ਹਜੇ?
26 ਦਿਨਾਂ ਦੀ ਹੋ ਗਈ, ਸੈਕਸਡ ਸੀ ਮਤਲਬ।
ਅੱਜ 26 ਦਿਨ ਹੋਇਆ ਬਾਈ ਕਹਿੰਦਾ AI ਕਰਾਏ ਨੂੰ। ਉਹ ਤੁਸੀਂ ਦੋਸਤੋ ਆਪਦੀ ਸਮਝ ਨਾਲ ਲੈਣੀ ਆ ਇਹ। ਬਾਕੀ ਤੁਹਾਨੂੰ 1 ਨੰਬਰ ਵਾਲੀ ਵਹਿੜ ਦਾ ਆਪਾਂ ਡਿਟੇਲ ਲੈ ਕੇ ਦੱਸਦੇ ਆਂ ਵੀ ਕੀ ਗੱਲਬਾਤ ਆ। ਬਾਈ ਖੋਲ ਕੇ ਮਾੜੀ ਤੋਰ ਦੇ ਇਹਨੂੰ। ਇਹ ਦੇਖ ਲਓ ਦੋਸਤੋ, ਪਹਿਲਣ ਸੂਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਜਮਾ ਘਰ ਦੀ ਵੱਛੀ ਆ, ਘਰ ਦੀ ਵਹਿੜ ਆ। ਬਾਕੀ ਰੇਟ ਬਾਈ ਤੋਂ ਪੁੱਛ ਕੇ ਦੱਸਦਾ ਦੋਸਤੋ, ਹਜੇ 10 ਦਿਨਾਂ ਦੀ ਕੱਚੀ ਆ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ।
ਤੇ ਪਹਿਲਾ ਸੂਆ ਬਾਈ ਵਹਿੜ?
ਪਹਿਲੇ ਸੂਏ ਆ ਬਾਈ।
ਅੱਛਾ, ਤੇ ਕਿੰਨੇ ਦਿਨਾਂ ਦੀ ਕੱਚੀ ਅੱਜ ਬਾਈ?
ਇਹ 10 ਦਿਨ ਰਹਿ ਗਏ ਬਾਈ, 10 ਦਿਨਾਂ ਦੀ ਕੱਚੀ ਆ।
ਅੱਛਾ, 10 ਠੀਕ ਆ। ਤੇ ਸਿੰਗ ਨਹੀਂ ਦਿਖਾਏ ਹਨਾ?
ਸਿੰਗ ਦਿਖਾਏ ਨਹੀਂ, ਘਰ ਦੀ ਵੱਛੀ ਸੀ, ਬਸ ਘੋਲ ਘੂਲ ਜੀ ਸੀ ਰਹਿ ਗਈ।
ਠੀਕ ਆ ਬਾਈ, ਸਿੰਗ ਦਿਖਾਏ ਨਹੀਂ, ਘਰ ਦੀ ਵਹਿੜ ਆ ਜਮਾ ਬਾਈ, ਘਰ ਦੀ ਪਾਲੀ ਹੋਈ, ਕੋਈ ਵਪਾਰ ਦਾ ਕੰਮ ਨਹੀਂ ਵੀਰ ਦਾ। ਤੇ ਬਾਕੀ ਬਾਈ ਆਪਦਾ ਨੰਬਰ ਦੱਸ ਦੇ।
62841 97337।
62841 97337।
37।
ਬਾਈ ਇਹ ਬਾਈ ਦਾ ਮੋਬਾਈਲ ਨੰਬਰ ਆ। ਪਿੰਡ ਦੋਸਤੋ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੌੜ ਮੰਡੀ ਆ। ਤੇ ਮੁੱਲ ਕੀ ਕਰਦਾ ਬਾਈ ਇਹਦਾ?
ਮੁੱਲ ਬਾਈ 55,000, ਥੋੜਾ ਮੋਟਾ ਮਾਨ ਤਾਨ ਹੋ ਜੂ ਬਸ, ਬਾਹਲਾ ਨਹੀਂ।
ਠੀਕ ਆ, ਮੁੱਲ ਦੋਸਤੋ 55,000 ਇੱਕ ਨੰਬਰ ਵਾਲੀ ਦਾ, ਤੇ ਮਾਨ ਤਾਨ ਬਾਈ ਕਹਿੰਦਾ ਹੋ ਜੂ ਮੌਕੇ ਤੇ। ਕਿਸੇ ਨੂੰ ਵੀ ਦੋਸਤੋ ਪਸੰਦ ਆਉਂਦੀ ਹੈ ਵਹਿੜ, ਕੋਲੇ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਪੂਰੀ ਠੰਡੀ ਸੀਲ ਆ ਯਾਰ, ਐ ਵਧੀਆ ਆਰਾਮ ਨਾਲ ਹੱਥ ਉੱਤੇ ਮਾਰੀ ਜਾਂਦਾ ਬਾਈ, ਕੋਈ ਪਰਵਾਹ ਹੀ ਨਹੀਂ। ਸਿੰਗਾਂ ਦਾ ਨਾ ਇਹ ਤੁਸੀਂ ਟੈਨਸ਼ਨ ਲਿਓ ਵੀ ਮਾਰੂਗੀ, ਜਮਾ ਬਾਈ ਜਵਾਕ ਥੱਲੇ ਬੈਠੇ ਰਹਿਣ। ਤੇ ਆ ਨੰਬਰ 2 ਤੇ ਆ ਬਾਈ ਜਿਹੜੀ, ਇਹ ਹੁਣ ਕਿੰਨਾ ਦੁੱਧ ਦੇਈ ਜਾਂਦੀ ਆ?
ਇਹ 14 ਲੀਟਰ ਦੁੱਧ ਦੇਈ ਜਾਂਦੀ ਆ ਬਈ।
ਅੱਛਾ, 14 ਪਹਿਲਣ ਹੈ?
ਪਹਿਲੇ ਸੂਈ ਹੈ ਬਈ। ਹਾਂ, ਪਹਿਲਣ ਹੀ ਹੈ।
14 ਕਿਲੋ ਬਾਈ 2 ਨੰਬਰ ਵਾਲੀ ਦੇ ਥੱਲੇ ਹੁਣ ਦੁੱਧ ਆ। ਤੇ ਬੱਚਾ ਬਾਈ ਇਹਦਾ?
ਬੱਚਾ ਵੱਛਾ ਸੀ ਮਗਰ ਬਈ, ਮਰ ਗਿਆ।
ਅੱਛਾ, ਬੱਚਾ ਬਾਈ ਉਹਦੀ ਡੈਥ ਹੋ ਗਈ ਤੇ ਜਮਾ ਬਿਨਾਂ ਬੱਚੇ ਤੋਂ ਆਰਾਮ ਨਾਲ 14 ਲੀਟਰ ਖੁੱਲਾ ਦੁੱਧ ਦੇਈ ਜਾਂਦੀ ਆ।
25 ਦਿਨ ਹੋ ਗਏ ਬਈ AI ਕਰਾਈ।
ਅੱਛਾ, 25 ਦਿਨ ਟੀਕਾ ਭਰਾਏ ਨੂੰ ਹੋ ਗਏ ਦੋਸਤੋ। ਇਹ ਵੀ ਕਿਸੇ ਵੀ ਭਰਾ ਨੂੰ ਪਸੰਦ ਆਉਂਦੀ ਆ, 2 ਨੰਬਰ ਵਾਲੀ ਵੀ ਬਹੁਤ ਚੰਗੀ HF ਤੇ ਠੰਡੀ ਸੀਲ ਆ।
ਜਮਾ ਠੰਡੀ ਸੀ ਆ ਇਹ।
ਇਹ ਘਰ ਦੀਆਂ ਵਹਿੜਾਂ ਯਾਰ ਹਨਾ, ਤੇ ਪੂਰੀਆਂ ਠੰਡੀਆਂ ਸੀਲ ਆ। ਤੇ ਬਾਕੀ ਬਾਈ ਇਹਦਾ ਮੁੱਲ ਕੀ ਕਰਦਾ?
ਇਹਦਾ ਮੁੱਲ ਬਈ 50,000 ਰੁਪਏ।
ਇਹਦਾ 50,000 ਮੁੱਲ ਆ ਦੋਸਤੋ, 14-15 ਲੀਟਰ ਖੁੱਲਾ ਦੁੱਧ ਆ, ਆ ਕੇ ਤਸੱਲੀ ਕਰਕੇ ਚੋ ਕੇ ਲਿਜਾ ਸਕਦੇ ਹੋ। ਬਾਕੀ ਇਹਨੂੰ ਵੀ ਤੋਰ ਦੇ ਯਾਰ ਥੋੜੀ ਜਿਹੀ।
ਇਹ ਦੇਖ ਲਓ ਦੋਸਤੋ, ਬਾਕੀ ਤੁਸੀਂ ਲੇਵਾ ਲੂਵਾ ਦੇਖ ਲਓ। ਪੂਰਾ 14-15 ਕਿਲੋ ਦੁੱਧ ਖੁੱਲਾ ਹੈਗਾ ਬਾਈ ਕਹਿੰਦਾ।
ਖੁੱਲਾ ਬਈ ਜਮਾ।
ਠੀਕ ਆ, ਬੰਨ ਲਾ ਬਾਈ। ਜਮਾ ਠੰਡੀਆਂ ਯਾਰ, ਸੀਲ ਆ ਵਧੀਆ।